Live streaming is on.
ਜੈ ਹਿੰਦ ਪਿਆਰੇ ਬੱਚਿਓ।
ਜੈ ਹਿੰਦ ਸਰ।
ਜੈ ਹਿੰਦ ਸਰ।
ਹਾਂਜੀ, ਅਹ, ਮੇਰੇ ਵੱਲੋਂ ਤੁਹਾਨੂੰ ਇੱਕ ਵਾਰੀ ਫੇਰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ।
Thank you sir, same to you ਜੀ।
ਹਾਂ, thank you ਬੇਟਾ, ਪਰਮਾਤਮਾ
ਸੇਮ ਟੂ you.
ਵਿੱਚ ਤੁਸੀਂ ਵਧੀਆ ਕਰੋ, ਮਿਹਨਤ ਕਰੋ ਬੇਟਾ।
ਓਕੇ ਜੀ, ਤੇ ਨਾਮ ਰੋਸ਼ਨ ਕਰੀਏ ਸਕੂਲ ਦਾ, ਤੁਹਾਡਾ।
ਔਰ ਹਾਂਜੀ, ਔਰ ਬੇਟਾ ਚਲੋ ਅੱਜ ਇੱਕ ਆਪਣੇ ਛੋਟਾ ਜਿਹਾ ਟੌਪਿਕ ਹੈ ਜੋ ਤੁਹਾਨੂੰ ਜਨਰਲ ਨੌਲੇਜ ਦਾ ਹੈ, ਜੀਕੇ ਦਾ। ਆਪਾਂ ਜੋ ਸਾਲ ਚੜ੍ਹਦਾ ਬੇਟਾ, ਜਨਵਰੀ, ਫਰਵਰੀ, ਜੋ ਬਾਰਾਂ ਮਹੀਨੇ ਹੈਗੇ ਹੈ, ਤੇ ਇਹਨਾਂ ਮਹੀਨਿਆਂ ਦੀ ਜਿਹੜੀ ਸਟੋਰੀ ਹੈ ਮੈਂ ਤੁਹਾਡੇ ਸਾਹਮਣੇ ਬੇਟਾ ਰੱਖ ਰਿਹਾ ਹਾਂ। ਅਹ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਛੀ ਲੱਗੇਗੀ, ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋਏਗਾ। ਅਹ ਪਤਾ ਕਰਨਾ ਚਾਹੋਗੇ ਬੇਟਾ ਵੀ ਇਹ ਇਹਨਾਂ ਦੇ ਪਿੱਛੇ ਕੀ ਸਟੋਰੀ ਹੈ, ਕਿਵੇਂ ਹੈ?
Yes sir.
ਹਾਂਜੀ।
Yes sir.
Okay.
Yes sir.
ਠੀਕ ਹੈ ਬੇਟਾ, ਜੋ ਬੱਚੇ ਸਾਡੇ ਨਾਲ YouTube ਦੇ ਰਾਹੀਂ ਜੁੜੇ ਹੋਏ ਨੇ, ਅਸੀਂ ਉਹਨਾਂ ਦਾ ਵੀ welcome, ਸਵਾਗਤ ਕਰਾਂਗੇ। ਤਾਂ ਦੇਖੋ ਬੇਟਾ, ਜੋ ਆਪਾਂ ਈਸਵੀ ਸਨ ਹੈ ਬੇਟਾ, ਜੋ ਈਸਵੀ ਕੈਲੰਡਰ ਕਹਿੰਦੇ ਆ, ਇਹਦਾ ਜੋ ਅਸਲ ਨਾਮ ਹੈ ਗ੍ਰੈਗੋਰੀਅਨ ਕੈਲੰਡਰ। ਈਸਵੀ ਸਨ ਦਾ ਜੋ ਐਕਚੁਅਲ ਨੇਮ ਹੈ ਗ੍ਰੈਗੋਰੀਅਨ ਕੈਲੰਡਰ, ਔਰ ਇਸ ਨੂੰ ਅੰਗਰੇਜ਼ੀ ਵਿੱਚ ਚੌਦਾਂ ਕਰਕੇ ਲਿਖਿਆ ਜਾਂਦਾ ਹੈ ਬੇਟਾ। ਓਕੇ, ਇਹ ਜਿਹੜੇ ਸਾਰੇ ਸ਼ਬਦ ਨੇ ਲਾਤੀਨੀ ਭਾਸ਼ਾ ਦੇ ਸ਼ਬਦ ਨੇ, ਜਿਨ੍ਹਾਂ ਦਾ ਅਰਥ ਹੈ ਪੈਗੰਬਰ ਦੇ ਸਾਲ ਵਿੱਚ, ਭਾਵ ਈਸਾ ਦੀ ਯਾਦ ਵਿੱਚ ਜੋ ਸ਼ੁਰੂ ਕੀਤੇ ਗਏ ਸਾਲ ਵਿੱਚ। ਓਕੇ, ਤੇ ਚਲੋ ਇਹ ਤਿੰਨ ਸੌ ਪੈਂਹਠ, ਤਿੰਨ ਸੌ ਛਿਆਹਠ ਆਪਾਂ ਕਰ ਸਕਦੇ ਹੈਗੇ ਆ। ਫਿਰ ਕੀ ਹੈ, ਇੱਕ ਸੀ ਬੇਟਾ ਜੂਲੀਅਨ ਕੈਲੰਡਰ, ਤੁਸੀਂ ਜਿਹੜਾ ਪੜ੍ਹਿਆ ਹੈ ਫਰਾਂਸ ਦੀ ਕ੍ਰਾਂਤੀ ਦੇ ਵਿੱਚ, ਜਿਹੜਾ ਕਿ ਇਹਨਾਂ ਦਾ ਤੇਰਾਂ ਦਿਨ ਦਾ ਫਰਕ ਸੀ, ਉਹ ਇਹ ਸਾਰਾ ਖਤਮ ਹੋ ਗਿਆ। ਓਕੇ, ਤੇ ਆਪਾਂ ਇੱਥੋਂ ਚੱਲਦੇ ਹਾਂ। ਪਹਿਲਾਂ ਕੀ ਸੀ ਕਿ ਈਸਵੀ ਸਾਲ ਦੀ ਜੋ ਸ਼ੁਰੂਆਤ ਹੈ ਜਨਵਰੀ ਤੋਂ ਨਾ ਹੋ ਕੇ ਮਾਰਚ ਤੋਂ ਹੁੰਦੀ ਸੀ ਅਤੇ ਦਸੰਬਰ ਵਿੱਚ ਖਤਮ ਹੋ ਜਾਂਦਾ ਸੀ। ਇਸ ਦਾ ਅਰਥ ਇਹ ਹੋਇਆ ਕਿ ਉਸ ਸਮੇਂ ਸਾਲ ਦੇ ਵਿੱਚ ਦਸ ਮਹੀਨੇ ਹੋਇਆ ਕਰਦੇ ਸਨ ਅਤੇ ਸਾਲ ਦੇ ਕਈ ਮਹੀਨਿਆਂ ਦੇ ਨਾਮ ਜਿਹੜੇ ਰੋਮਨ ਦੇਵੀ ਦੇਵਤਾ ਬੇਟਾ ਉਹਨਾਂ ਦੇ ਨਾਮ ਤੇ ਰੱਖੇ ਹੋਏ ਸਨ। ਹੁਣ ਜੋ ਮਾਰਚ ਹੈ, ਇਸ ਮਹੀਨੇ ਦਾ ਨਾਮ ਪਿਆ ਜੋ ਉਹਨਾਂ ਦਾ ਯੋਧਾ ਦੇਵਤਾ ਹੈ ਜਿਹਨੂੰ ਮਾਰਸ ਕਹਿੰਦੇ ਬੇਟਾ, ਮਾਰਸ ਦੇ ਨਾਮ ਤੇ ਰੱਖਿਆ ਗਿਆ ਮਾਰਚ।
ਇਹ ਮੰਨਿਆ ਜਾਂਦਾ ਸੀ ਕਿ ਜਿਸ ਤਰ੍ਹਾਂ ਇਹ ਦੇਵਤਾ ਯੁੱਧ ਵਿੱਚ ਯੋਧਿਆਂ ਨੂੰ ਅੱਗੇ ਵਧਣ ਲਈ ਪ੍ਰੇਰਦਾ ਹੈ, ਉਸੇ ਤਰ੍ਹਾਂ ਇਹ ਸਾਲ ਨੂੰ ਅੱਗੇ ਵਧਾਉਂਦਾ ਹੈ। ਤਾਂ ਜੋ ਮਾਰਚ ਹੈ, ਇਹ ਸਾਲ ਦਾ ਸ਼ੁਰੂਆਤੀ ਮਹੀਨਾ ਹੁੰਦਾ ਸੀ ਬੇਟਾ। ਫਿਰ ਹੈ ਅਪ੍ਰੈਲ। ਅਪ੍ਰੈਲ ਦਾ ਅਰਥ ਹੁੰਦਾ ਹੈ ਉਦਘਾਟਨ ਜਾਂ ਸ਼ੁਰੂਆਤ ਕਰਨਾ, ਅਰਥਾਤ ਇਹ ਕੁਦਰਤ ਦੇ ਵਿੱਚ ਨਵੇਂ ਜੀਵਨ ਦੀ ਸ਼ੁਰੂਆਤ ਕਰਦਾ ਹੈ। ਤੇ ਜੋ ਬਸੰਤ ਰੁੱਤ ਹੈ ਬੇਟਾ, ਉਹ ਅਪ੍ਰੈਲ ਵਿੱਚ ਹੀ ਆਉਂਦੀ ਹੈ। ਓਕੇ ਜੀ, ਇਹ ਹੋ ਗਿਆ ਆਪਣਾ ਅਪ੍ਰੈਲ। ਜੋ ਮਈ ਹੈ, ਮਈ ਮਹੀਨੇ ਦਾ ਨਾਮ ਰੋਮਨ ਦੀ ਜੋ ਦੇਵੀ ਹੈ ਮਾਇਆ, ਉਹਦੇ ਨਾਮ ਤੋਂ ਰੱਖਿਆ ਗਿਆ ਹੈ। ਔਰ ਜੋ ਜੂਨ ਹੈ, ਇਹ ਸਭ ਤੋਂ ਸ਼ਕਤੀਸ਼ਾਲੀ ਦੇਵਤਾ ਜੁਪੀਟਰ ਦੀ ਪਤਨੀ ਜੂਨੋ ਦੇ ਨਾਮ ਤੇ ਪਿਆ ਹੈ। ਰੋਮ ਦੇ ਵਿੱਚ ਬੇਟਾ ਜੋ ਹੈ, ਰੋਮਨ ਦੇਵਤਾ ਦੇ ਵਿੱਚ ਸਭ ਤੋਂ ਸ਼ਕਤੀਸ਼ਾਲੀ ਜੋ ਦੇਵਤਾ ਹੈ, ਜੁਪੀਟਰ ਨੂੰ ਮੰਨਿਆ ਗਿਆ ਹੈ, ਔਰ ਜੋ ਉਹਨਾਂ ਦੀ ਪਤਨੀ ਦਾ ਨਾਮ ਹੈ ਜੂਨੋ, ਤੇ ਜੂਨੋ ਤੋਂ ਜੋ ਹੈ ਜੂਨ ਪਿਆ। ਔਰ ਜੋ ਜੁਲਾਈ ਹੈ, ਜੁਲਾਈ ਦਾ ਨਾਮ ਜੋ ਪ੍ਰਸਿੱਧ ਰੋਮਨ ਜਰਨੈਲ ਸੀ ਬੇਟਾ ਜੂਲੀਅਸ ਸੀਜ਼ਰ। ਤੁਹਾਨੂੰ ਹਲੇ ਇਸ ਬਾਰੇ ਤਾਂ ਨਹੀਂ ਪਤਾ ਹੋਵੇਗਾ ਬੇਟਾ, ਤੁਸੀਂ ਕਦੇ ਨਾਮ ਇਹ ਸੁਣਿਆ ਤਾਂ ਨਹੀਂ, ਜੂਲੀਅਸ ਸੀਜ਼ਰ?
ਨਹੀਂ।
No sir.
ਹਾਂ, ਇਹ ਬੇਟਾ ਇੱਕ ਰੋਮਨ ਜਰਨੈਲ ਸੀ ਬੜੇ ਪ੍ਰਸਿੱਧ, ਤੇ ਜੁਲਾਈ ਦਾ ਨਾਮ ਉਹਨਾਂ ਦੇ ਨਾਮ ਤੋਂ ਰੱਖਿਆ ਗਿਆ। ਜੂਲੀਅਸ ਸੀ ਤਾਂ ਜੂਲੀਅਸ ਤੋਂ ਜੋ ਹੈ ਜੁਲਾਈ ਹੈ। ਲੇਕਿਨ ਜੁਲਾਈ ਦਾ ਜੋ ਪਹਿਲੇ ਨਾਮ ਸੀ ਬੇਟਾ, ਉਹ ਸੀ ਕੁਇੰਟਲਸ। ਓਕੇ, ਜਿਸ ਦਾ ਮੂਲ ਲਾਤੀਨੀ ਸ਼ਬਦ ਹੈ ਕੁਇੰਟਾ, ਜਿਹਦਾ ਮਤਲਬ ਹੁੰਦਾ ਪੰਜਵਾਂ। ਤਾਂ ਜੁਲਾਈ ਜਿਹੜੀ ਹੈਗੀ ਆ, ਉਹ ਪੰਜਵਾਂ ਮਹੀਨਾ ਹੋ ਗਿਆ। ਜਿਵੇਂ ਮਾਰਚ, ਅਪ੍ਰੈਲ, ਮਈ, ਜੂਨ ਤੇ ਜੁਲਾਈ ਪੰਜਵਾਂ ਕੁਇੰਟਲ, ਕੁਇੰਟਲਸ। ਓਕੇ, ਔਰ ਜਿਹੜਾ ਅਗਸਤ ਹੈ ਬੇਟਾ, ਇਹ ਵੀ ਜੋ ਰੋਮਨ ਬਾਦਸ਼ਾਹ ਹੈ ਅਗਸਤ ਦੇ ਨਾਮ ਤੇ ਪਿਆ ਹੈ, ਔਰ ਇਹਦਾ ਵੀ ਨਾਮ ਪਹਿਲੇ ਹੋਰ ਸੀ ਬੇਟਾ। ਠੀਕ ਹੈ, ਤਾਂ ਇਹ ਦੇਖੋ, ਤਾਂ ਉਸ ਤੋਂ ਬਾਅਦ ਜਿਹੜੇ ਬਾਕੀ ਜੋ ਮਹੀਨੇ ਸੀ, ਉਹ ਸਾਰੀ ਤਰਤੀਬ ਅਨੁਸਾਰ। ਅਗਸਤ ਨੂੰ ਜਿਹੜਾ ਪਹਿਲੇ ਨਾਮ ਸੀ, ਕਿਉਂਕਿ ਇਹ ਛੇਵਾਂ ਹੁੰਦਾ, ਸਿਕਸ ਹੁੰਦਾ, ਤਾਂ ਸੈਕਸਟਿਲਿਸ, ਸੈਕਸਟਿਲਿਸ। ਫਿਰ ਸੈਪਟੈਂਬਰ ਸੱਤਵਾਂ ਹੋ ਗਿਆ, ਅਕਤੂਬਰ ਅੱਠਵਾਂ ਹੋ ਗਿਆ, ਜਿਹੜਾ ਆਪਣਾ ਓਕਟੋਪਸ ਹੈ, ਜੋ ਓਕਟਾ ਦਾ ਮਤਲਬ ਬੇਟਾ ਜੋ ਅੱਠ ਵਾਲਾ ਹੁੰਦਾ, ਤੇ ਨਵੰਬਰ ਨੌਵਾਂ ਔਰ ਦਸੰਬਰ ਦਸਵਾਂ। ਤਾਂ ਇਸ ਤਰ੍ਹਾਂ ਸਾਲ ਦੇ ਵਿੱਚ ਦਸ ਮਹੀਨੇ ਹੋਇਆ ਕਰਦੇ ਸਨ।
ਤੇ ਲੋਕ ਮਾਨਤਾ ਅਨੁਸਾਰ ਸੱਤ ਸੌ ਈਸਵੀ ਪੂਰਬ ਵਿੱਚ, ਯਾਨੀ ਕਿ ਅੱਜ ਤੋਂ ਤਕਰੀਬਨ ਦੋ ਹਜ਼ਾਰ ਵੀਹ ਇਹ ਹੋ ਗਿਆ ਬੇਟਾ, ਤੇ ਸੱਤ ਸੌ ਸਾਲ ਪਿੱਛੇ ਚੱਲੋ, ਤਕਰੀਬਨ ਸਤਾਈ ਸੌ ਸਾਲ ਪਹਿਲਾਂ ਕੈਲੰਡਰ ਦੇ ਵਿੱਚ ਜਨਵਰੀ ਅਤੇ ਫਰਵਰੀ ਨਾਮ ਦੇ ਦੋ ਹੋਰ ਮਹੀਨੇ ਜੋੜ ਦਿੱਤੇ ਗਏ। ਤੇ ਸਾਲ ਵਿੱਚ ਕੁਝ ਮਹੀਨੇ ਤੀਹ ਦਿਨ ਦੇ ਹੁੰਦੇ ਸਨ ਔਰ ਕੁਝ ਇਕੱਤੀ ਦਿਨਾਂ ਦੇ। ਤੇ ਇਹੀ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਜੋ ਜਨਵਰੀ ਔਰ ਫਰਵਰੀ ਹੈ, ਇਹ ਸਾਲ ਦੇ ਵਿੱਚ ਜਿਹੜੇ ਜੋੜੇ ਗਏ ਆਪਣੇ ਅਖੀਰ ਦੇ ਵਿੱਚ ਬੇਟਾ। ਜਿਹੜਾ ਫਰਵਰੀ ਹੈ, ਉਹ ਸਾਲ ਦਾ ਅਖੀਰਲਾ ਮਹੀਨਾ ਹੁੰਦਾ ਸੀ ਤੇ ਸਾਲ ਦਾ ਅਖੀਰਲਾ ਮਹੀਨਾ ਹੋਣ ਕਰਕੇ ਫਰਵਰੀ ਦੇ ਹਿੱਸੇ ਸਿਰਫ ਬਚੇ ਹੋਏ ਅਠਾਈ ਦਿਨ ਆਏ। ਓਕੇ, ਤੇ ਛਿਆਲੀ ਈਸਵੀ ਪੂਰਬ ਦੇ ਵਿੱਚ ਜੂਲੀਅਸ ਸੀਜ਼ਰ ਨੇ ਇਸ ਕੈਲੰਡਰ ਵਿੱਚ ਹੋਰ ਸੁਧਾਰ ਕੀਤੇ, ਜਿਨ੍ਹਾਂ ਨੂੰ ਜੂਲੀਅਨ ਰਿਫਾਰਮਸ ਵਜੋਂ ਜਾਣਿਆ ਜਾਂਦਾ ਹੈ। ਇਹਨਾਂ ਸੁਧਾਰਾਂ ਅਨੁਸਾਰ ਲਾਤੀਨੀ ਦੇਵਤਾ ਜਾਨੂਸ ਦੇ ਨਾਮ ਤੋਂ ਬਣੇ ਮਹੀਨੇ ਜਨਵਰੀ ਨੂੰ ਪਹਿਲਾ ਮਹੀਨਾ ਬਣਾਤਾ ਗਿਆ। ਜੋ ਜਨਵਰੀ ਹੈ, ਉਹ ਲੈਟਿਨ ਜੋ ਦੇਵਤਾ ਹੈ ਬੇਟਾ ਜਾਨੂਸ, ਉਹਦੇ ਨਾਮ ਤੋਂ ਬਣਾਇਆ ਗਿਆ। ਔਰ ਰੋਮਨ ਦੀ ਦੇਵੀ ਫੈਬਰੂਆ, ਉਹਦੇ ਨਾਮ ਤੋਂ ਬਣਿਆ ਫਰਵਰੀ। ਇਹ ਬਣ ਗਿਆ ਦੂਸਰਾ ਮਹੀਨਾ। ਤੇ ਜੋ ਜਾਨੂਸ ਦੇਵਤਾ ਹੈ ਬੇਟਾ, ਇਹ ਦੋ ਸਿਰਾਂ ਵਾਲਾ ਦੇਵਤਾ ਹੈ, ਜਿਨ੍ਹਾਂ ਵਿੱਚੋਂ ਇੱਕ ਸਿਰ ਪਿੱਛੇ ਵੱਲ ਤੇ ਦੂਸਰਾ ਅੱਗੇ ਵੱਲ ਦੇਖਦਾ ਹੈ, ਯਾਨੀ ਕਿ ਇਹ ਅਤੀਤ ਔਰ ਭਵਿੱਖ ਨੂੰ ਆਪਸ ਜੋੜਦਾ ਹੈ। ਤਾਂ ਇਸੇ ਕਰਕੇ ਜੋ ਆਪਣੇ ਜੋ ਜੈਨੂਸ, ਜੋ ਜਨਵਰੀ ਹੈ, ਉਹ ਅੱਗੇ ਲਗਾ ਦਿੱਤੀ ਗਈ ਕਿ ਜਿਹੜਾ ਪਿਛਲਾ ਜਿਹੜਾ ਸਾਲ ਹੈ ਉਹ ਪਿੱਛੇ ਰਹਿ ਗਿਆ ਔਰ ਅਗਲਾ ਸਾਲ ਆਉਣ ਵਾਲਾ ਹੋ ਗਿਆ। ਔਰ ਜੋ ਦੇਵੀ ਹੈ ਬੇਟਾ ਫੈਬਰੂਆ, ਇਹ ਸ਼ੁੱਧੀਕਰਨ ਦੀ ਦੇਵੀ ਹੈ। ਇਹਨਾਂ ਦੇ ਨਾਮ ਤੋਂ ਜੋ ਹੈ ਫੈਬਰੂਅਰੀ ਪਈ ਬੇਟਾ। ਔਰ ਵਿਸ਼ਵ ਭਰ ਦੇ ਵਿੱਚ ਮੰਨਿਆ ਜਾਣ ਵਾਲਾ ਇਹ ਕੈਲੰਡਰ ਸੌ ਫੀਸਦੀ ਸਹੀ ਨਹੀਂ ਹੈ, ਕਿਉਂਕਿ ਹਰ ਚਾਰ ਸੌ ਸਾਲ ਬਾਅਦ ਇਹਦੇ ਵਿੱਚ ਜ਼ੀਰੋ ਪੁਆਇੰਟ ਇੱਕ ਦੋ ਚਾਰ ਦਿਨ ਦਾ ਵਾਧਾ ਹੋ ਜਾਂਦਾ ਹੈ ਔਰ ਇਹ ਵਾਧਾ ਇੰਨੇ ਸਾਲ ਵਿੱਚ ਜਾ ਕੇ ਇੱਕ ਪੂਰਾ ਦਿਨ ਬਣ ਜਾਂਦਾ ਹੈ। ਤਾਂ ਇਸੇ ਲਈ ਇਸ ਕੈਲੰਡਰ ਨੂੰ ਬਿਲਕੁਲ ਠੀਕ ਕਰਨ ਦੇ ਵਾਸਤੇ ਸਨ ਸੋਲਾਂ ਸੌ ਦੀ ਫਰਵਰੀ ਨੂੰ ਤੀਹ ਦਿਨ ਦਾ ਕਰਨਾ ਪਿਆ। ਇਸ ਸਾਲ ਦੇ ਕੈਲੰਡਰ ਨੂੰ ਬਲੰਡਰ ਕੈਲੰਡਰ ਕਿਹਾ ਗਿਆ ਬੇਟਾ। ਔਰ ਇਹ ਹਰ ਜੋ ਹੈ ਤਿੰਨ ਹਜ਼ਾਰ ਸਾਲ ਬਾਅਦ ਇਹ ਨੌਬਤ ਆਉਂਦੀ ਹੈ। ਤੇ ਹੁਣ ਜਦੋਂ ਸਨ ਛਿਆਲੀ ਸੌ ਆਏਗਾ ਤੇ ਉਦੋਂ ਜੋ ਹੈ ਫਰਵਰੀ ਤੀਹ ਦਿਨ ਦੀ ਹੋਏਗੀ ਬੇਟਾ, ਤੀਹ ਡੇਜ਼। ਦੋ ਹਜ਼ਾਰ ਵੀਹ ਚੱਲ ਰਿਹਾ ਹੈ।
ਤਾਂ ਫਿਰ ਵੀ ਇਹ ਸਭ ਕੁਝ ਦੇ ਬਾਵਜੂਦ ਇਹ ਬਾਕੀ ਸਭ ਕੈਲੰਡਰਾਂ ਤੋਂ ਸਹੀ ਹੈ ਔਰ ਇਸ ਨੂੰ ਅੰਤਰਰਾਸ਼ਟਰੀ ਪਹਿਚਾਨ ਮਿਲੀ ਹੋਈ ਹੈ। ਇੱਥੇ ਇਹ ਵੀ ਦੱਸਣਾ ਯੋਗ ਹੈ ਕਿ ਪੂਰਵ ਈਸਾ ਜਾਂ ਬੀਸੀ ਆਪਣੇ ਆਪ ਵਿੱਚ ਕੋਈ ਕੈਲੰਡਰ ਨਹੀਂ ਹੈ। ਇਹ ਸਿਰਫ ਈਸਾ ਜਾਂ ਈਸਵੀ ਸਨ ਦੇ ਪਹਿਲੇ ਦੇ ਸਮੇਂ ਨੂੰ ਦਰਸਾਉਣ ਲਈ ਆਪਾਂ ਵਰਤਦੇ ਹੈਗੇ ਹਾਂ। ਸਧਾਰਨ ਜਿਹੀ ਵਿਧੀ ਵੀ ਅੱਗੇ ਪੂਰਵ ਲਗਾ ਦਿੱਤਾ ਗਿਆ, ਈਸਾ ਪੂਰਵ ਬਣ ਗਿਆ। ਓਕੇ, ਵੀ ਕੋਈ ਘਟਨਾ ਕਦੋਂ ਹੋਈ ਹੈ। ਤੇ ਹੁਣ ਆਪਾਂ ਲਾਸਟ ਦੇ ਵਿੱਚ ਗੱਲ ਕਰੀਏ ਹਫਤੇ ਦੇ ਦਿਨ। ਹਰ ਕੈਲੰਡਰ ਅਨੁਸਾਰ ਹੀ ਹਫਤੇ ਦੇ ਸੱਤ ਦਿਨ ਮੰਨੇ ਗਏ ਨੇ। ਬਾਈਬਲ ਅਨੁਸਾਰ ਪਰਮਾਤਮਾ ਨੇ ਛੇ ਦਿਨਾਂ ਵਿੱਚ ਸ੍ਰਿਸ਼ਟੀ ਦੀਆਂ ਵੱਖ-ਵੱਖ ਵਸਤਾਂ ਦੀ ਸਿਰਜਣਾ ਕੀਤੀ ਅਤੇ ਸੱਤਵੇਂ ਦਿਨ ਆਰਾਮ ਕੀਤਾ। ਤਾਂ ਇਸ ਕਾਰਨ ਹੀ ਅਸੀਂ ਸਾਰੇ ਛੇ ਦਿਨ ਕੰਮ ਕਰਦੇ ਹਾਂ ਔਰ ਸੱਤਵੇਂ ਦਿਨ ਆਰਾਮ ਕਰਦੇ ਹਾਂ। ਤਾਂ ਇਹਨਾਂ ਵਿੱਚੋਂ ਜੋ ਸੰਡੇ ਹੈ, ਸੰਡੇ ਨੂੰ ਸੂਰਜ ਦਾ ਦਿਨ, ਮੰਡੇ ਮੂਨ ਡੇ ਯਾਨੀ ਕਿ ਚੰਦਰਮਾ ਦਾ ਦਿਨ, ਔਰ ਸੈਟਰਡੇ ਜੋ ਸੈਚੁਰਨ ਜੋ ਪਲੈਨਟ ਹੈ ਬੇਟਾ, ਸ਼ਨੀ ਦਾ ਦਿਨ ਮੰਨਿਆ ਗਿਆ ਹੈ। ਹਿੰਦੂ ਮਤ ਅਨੁਸਾਰ ਵੀ ਕੁਝ ਦਿਨਾਂ ਦੇ ਨਾਮ ਗ੍ਰਹਿਾਂ ਦੇ ਨਾਮ ਨਾਲ ਮਿਲਦੇ ਨੇ। ਐਤਵਾਰ ਨੂੰ ਅਸੀਂ ਰਵੀਵਾਰ ਕਹਿੰਦੇ ਹਾਂ ਔਰ ਜੋ ਰਵੀ ਦਾ ਸ਼ਬਦ ਹੁੰਦਾ ਹੈ, ਆਰਥਿਕ ਜੋ ਅਰਥ ਸੂਰਜ, ਔਰ ਜੋ ਮੰਗਲ, ਬ੍ਰਹਸਪਤੀ, ਸ਼ੁੱਕਰ ਅਤੇ ਸ਼ਨੀ, ਇਹ ਸਾਰੇ ਹੀ ਬੇਟਾ ਗ੍ਰਹਿਾਂ ਦੇ ਨਾਮ ਨੇ। ਸੋ ਮੈਨੂੰ ਉਮੀਦ ਹੈ ਕਿ ਬੇਟਾ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ।
ਹਾਂਜੀ ਸਰ।
ਹਾਂਜੀ, ਤਾਂ thank you ਬੇਟਾ ਸਾਡੇ ਨਾਲ ਜੁੜਨ ਦੇ ਵਾਸਤੇ। ਅਮਨ ਹੈ ਔਰ ਬਾਕੀ ਵੀ ਬੱਚੇ ਨੇ, ਹਰਜਿੰਦਰ ਹੈ। ਤੇ ਹੈ ਨਾ, ਦੇਖੋ ਕਿੰਨੀ ਇੰਟਰਸਟਿੰਗ ਗੱਲ ਜੋ ਹੈ ਕਿ ਕਿਸ ਤਰ੍ਹਾਂ ਮਤਲਬ ਇਹ ਜੋ ਹੈ ਇਹਨਾਂ ਦੇ ਨਾਮਕਰਨ ਹੋਇਆ ਔਰ ਕਿਵੇਂ ਕਿਵੇਂ ਇਹਨਾਂ ਦੇ ਵਿੱਚ ਬਦਲਾਵ ਹੋਏ। ਲੇਕਿਨ ਇਹਦੇ ਵਿੱਚ ਕਿਉਂਕਿ ਜਦੋਂ ਦਸੰਬਰ ਦਸਵਾਂ ਮਹੀਨਾ ਹੁੰਦਾ ਸੀ ਜਾਂ ਨਵੰਬਰ ਨੌਵਾਂ ਮਹੀਨਾ ਹੁੰਦਾ ਸੀ, ਲੇਕਿਨ ਹੁਣ ਤਾਂ ਇਹ ਨਹੀਂ ਰਹੇ, ਹੁਣ ਤਾਂ ਦਸੰਬਰ ਬਾਰ੍ਹਵਾਂ ਮਹੀਨਾ ਹੈ, ਪਰ ਇਹਨਾਂ ਦੇ ਨਾਮ ਦੇ ਵਿੱਚ ਬੇਟਾ ਕੋਈ ਚੇਂਜ ਨਹੀਂ ਕੀਤਾ ਗਿਆ। ਇਹ ਜਿਹੜੇ ਨਾਮ ਨੇ ਮਹੀਨਿਆਂ ਦੇ, ਉਹ ਐਜ਼ it is ਹੀ ਚੱਲ ਰਹੇ ਨੇ, ਕਿਉਂਕਿ ਹੁਣ ਦੇਖੋ ਇੰਨੇ ਸਾਲ ਹੋ ਗਏ, ਕਿਸੇ ਨੇ ਬਦਲਣ ਦੀ ਵੀ ਕੋਸ਼ਿਸ਼ ਨਹੀਂ ਕੀਤੀ ਬਈ ਚਲੋ ਵੈਸੇ ਤਾਂ ਦਸੰਬਰ ਦਸਵਾਂ ਮਹੀਨਾ ਹੋਣਾ ਚਾਹੀਦਾ ਹੈ, ਪਰ ਹੁਣ ਤਾਂ ਬਾਰ੍ਹਵਾਂ ਮਹੀਨਾ ਹੈ। ਸੋ ਇਹ ਸੀ ਆਪਣਾ ਸਾਰਾ ਮਹੀਨਿਆਂ ਦੇ ਨਾਵਾਂ ਬਾਰੇ। ਤਾਂ ਇਹਦੇ ਵਿੱਚ ਬੇਟਾ ਕਿਸੇ ਨੂੰ ਅਗਰ ਕੋਈ ਕੋਈ ਸਵਾਲ ਪੁੱਛਣਾ ਚਾਹ ਰਿਹਾ ਬੱਚਾ ਤਾਂ ਪਲੀਜ਼ ਦੱਸੋ।
ਸਰ ਜੀ, ਆ ਤੁਸੀਂ ਦੇਵੀ ਬਾਰੇ ਦੱਸ ਰਹੇ ਸੀ, ਕਿਹੜੀ ਦੇਵੀ ਹੈ?
ਬੇਟਾ, ਦੇਵੀਆਂ ਕਈ ਨੇ, ਤੁਸੀਂ ਕਿਸ ਦੇਵੀ ਦੀ ਗੱਲ ਕਰ ਰਹੇ ਹੋ?
ਫਰਵਰੀ ਦੇਵੀ, ਪਤਾ ਨਹੀਂ ਕਿਹੜੀ।
ਹਾਂਜੀ, ਫੈਬਰੂਆ, ਫੈਬਰੂਆ।
ਨਾਮ ਹੈ। ਅੰਗਰੇਜ਼ਾਂ ਦੀ ਦੇਵੀ ਹੈ ਜੀ?
ਹਾਂ ਬੇਟਾ, ਕਿਉਂਕਿ ਇਹ ਜਿਹੜਾ ਕੈਲੰਡਰ ਹੈ ਨਾ, ਇਹ ਆਪਣਾ ਅਸੀਂ ਇਹਨੂੰ ਈਸਵੀ ਕੈਲੰਡਰ ਕਹਿੰਦੇ ਆ। ਹੁਣ ਜੋ ਇਹਦਾ ਐਕਚੁਅਲ ਨਾਮ ਹੈ, ਉਹ ਹੈ ਗ੍ਰੈਗੋਰੀਅਨ ਕੈਲੰਡਰ ਬੇਟਾ। ਉਹ ਨਾਮ ਇਸ ਕਰਕੇ ਪਿਆ ਕਿ ਤੁਸੀਂ ਨਾਮ ਸੁਣਿਆ ਹੋਊਗਾ ਬੇਟਾ ਪੋਪ ਬਾਰੇ, ਪੋਪ ਕੌਣ ਹੁੰਦੇ ਨੇ?
ਪੌਪਕੌਰਨ ਸਰ ਜੀ?
ਨਹੀਂ ਨਹੀਂ ਬੇਟਾ, ਪੋਪ। ਪੋਪ ਨਾ ਜੋ ਆਪਣੇ ਈਸਾਈ ਧਰਮ ਦੇ ਵਿੱਚ ਜੋ ਸਭ ਤੋਂ ਵੱਡੇ ਇਹਨਾਂ ਦੇ ਹੁੰਦੇ ਨੇ ਪੈਰੋਕਾਰ, ਜਿਹਨੂੰ ਸਾਰੇ ਲੋਕ ਮੰਨਦੇ ਨੇ।
ਈਸ਼ਾ ਮਸੀਹ।
ਨਹੀਂ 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 ਨਹੀਂ, ਉਹਨਾਂ ਤੋਂ ਬਾਅਦ ਦੀ ਗੱਲ ਕਰ ਰਹੇ ਹਾਂ ਬੇਟਾ। ਜਿਵੇਂ ਆਪਣੇ ਮੰਦਿਰ ਦੇ ਵਿੱਚ ਪੰਡਿਤ ਜੀ ਹੁੰਦੇ ਨੇ, ਗੁਰਦੁਆਰੇ ਵਿੱਚ ਭਾਈ ਜੀ ਹੁੰਦੇ ਬੇਟਾ।
ਹਾਂਜੀ।
ਓਕੇ, ਤਾਂ ਇਸ ਤਰ੍ਹਾਂ ਜੋ ਹੈ ਈਸਾਈ ਧਰਮ ਦੇ ਵਿੱਚ ਪੋਪ ਹੁੰਦਾ ਹੈ ਬੇਟਾ।
ਅੱਛਾ।
ਤੇ ਇਹ ਨਾਮ ਹੈ ਪੋਪ ਗ੍ਰੈਗਰੀ ਤੇਰ੍ਹਵਾਂ, ਜਿਸ ਦਾ ਜਨਮ ਬੇਟਾ ਪੰਦਰਾਂ ਸੌ ਦੋ ਈਸਵੀ ਵਿੱਚ ਹੋਇਆ ਸੀ ਤੇ ਪੰਦਰਾਂ ਸੌ ਪਚਾਸੀ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਤੇ ਉਹਨਾਂ ਨੇ ਜੋ ਹੈ ਕੁਝ ਐਕਸਪਰਟ ਦੀ ਸਹਾਇਤਾ ਨਾਲ ਕਰਕੇ ਨਾ ਇਹਨਾਂ ਵਿੱਚ ਕੁਝ ਸੁਧਾਰ ਕੀਤਾ ਸੀ, ਤੇ ਉਸ ਤੋਂ ਬਾਅਦ ਫਿਰ ਜੋ ਹੈ ਇਸ ਕੈਲੰਡਰ ਦਾ ਨਾਮ ਗ੍ਰੈਗੋਰੀਅਨ ਕੈਲੰਡਰ ਹੀ ਪੈ ਗਿਆ ਬੇਟਾ। ਓਕੇ, ਤਾਂ ਇਹਦੇ ਵਿੱਚ ਹੁਣ ਜਿਹੜੀ ਆਪਾਂ ਨਾਮ ਲਏ ਨੇ ਦੇਵੀ ਦੇਵਤਾਂ ਦੇ, ਜੋ ਪਹਿਲਾ ਮਹੀਨਾ ਹੈ ਜਨਵਰੀ ਬੇਟਾ। ਜਨਵਰੀ ਜਿਹੜੀ ਹੈ ਉਹ ਜੋ ਆਪਣੇ ਦੇਵਤਾ ਹੈ ਜਾਨੂਸ, ਲੈਟਿਨ ਦੇਵਤਾ ਹੈ ਜਾਨੂਸ, ਜਿਹਦੇ ਕਿ ਦੋ ਬੇਟਾ ਦੋਨਾਂ ਪਾਸੇ ਦੇਖ ਸਕਦੇ ਨੇ। ਓਕੇ, ਦੋ ਸਿਰ ਹੁੰਦੇ ਇਹਨਾਂ ਦੇ, ਦੋ ਸਿਰਾਂ ਵਾਲਾ ਦੇਵਤਾ ਹੈ ਬੇਟਾ ਜਾਨੂਸ, ਤਾਂ ਜਾਨੂਸ ਤੋਂ ਜਨਵਰੀ ਬਣਿਆ। ਔਰ ਜੋ ਰੋਮਨ ਦੇਵੀ ਹੈ ਫੈਬਰੂਆ, ਫੈਬਰੂਆ ਜਿਹੜੀ ਹੈ ਸ਼ੁੱਧੀਕਰਨ ਦੀ ਦੇਵੀ ਹੈ, ਤਾਂ ਫੈਬਰੂਆ ਤੋਂ ਫਰਵਰੀ ਬਣਿਆ। ਔਰ ਜਿਹੜਾ ਯੁੱਧ ਦਾ ਜੋ ਦੇਵਤਾ ਹੈ ਉਹਦਾ ਨਾਮ ਮਾਰਸ ਹੈ, ਤੇ ਮਾਰਸ ਦੇ ਨਾਮ ਤੋਂ ਮਾਰਚ ਬਣਿਆ। ਔਰ ਅਪ੍ਰੈਲ ਦਾ ਮਤਲਬ ਹੁੰਦਾ ਸ਼ੁਰੂਆਤ ਕਰਨਾ, ਨਵੀਂ ਸ਼ੁਰੂਆਤ ਕਰਨਾ ਬੇਟਾ, ਠੀਕ ਹੈ ਜੀ। ਤੇ ਜੋ ਮਈ ਹੈ, ਇਹ ਜੋ ਰੋਮਨ ਦੇਵੀ ਹੈ ਮਾਇਆ, ਉਹਨਾਂ ਦੇ ਨਾਮ ਤੋਂ ਮਾਇਆ ਤੋਂ ਮਈ ਬਣਿਆ ਬੇਟਾ। ਔਰ ਜੋ ਜੂਨ ਹੈ ਇਹ ਜੁਪੀਟਰ ਦੀ ਪਤਨੀ ਜੂਨੋ ਤੋਂ ਬਣਿਆ। ਔਰ ਜੁਲਾਈ ਔਰ ਅਗਸਤ ਇਹ ਜਿਹੜੇ ਪ੍ਰਸਿੱਧ ਰੋਮਨ ਜਰਨੈਲ ਸਨ ਬੇਟਾ, ਉਹਨਾਂ ਦੇ ਨਾਮ ਤੋਂ।
ਜੋ ਜੂਲੀਅਸ ਸੀਜ਼ਰ ਹੈ ਬੇਟਾ, ਇਹ ਪ੍ਰਸਿੱਧ ਰੋਮਨ ਜਰਨੈਲ ਸੀ ਔਰ ਜੋ ਅਗਸਤ ਹੈ, ਇਹ ਰੋਮਨ ਬਾਦਸ਼ਾਹ ਸੀ। ਇਹ ਉਹਨਾਂ ਨੂੰ ਡੈਡੀਕੇਟ ਕੀਤੇ। ਓਕੇ, ਜੁਲਾਈ ਔਰ ਅਗਸਤ। ਉਸ ਤੋਂ ਬਾਅਦ ਜਿਹੜੇ ਸਾਰੇ ਨਾਮ ਨੇ, ਉਹ ਉਵੇਂ ਜੋ ਹੈ ਨੰਬਰ ਦੇ ਆਧਾਰ ਤੇ, ਸੈਪਟੈਂਬਰ, ਅਕਤੂਬਰ, ਨਵੰਬਰ ਐਂਡ ਦਸੰਬਰ। ਤਾਂ ਇਹ ਜੋ ਸਾਰੀ ਸਟੋਰੀ ਸੀ ਸਾਲ ਦੇ ਮਹੀਨਿਆਂ ਦੇ ਨਾਮਾਂ ਬਾਰੇ, ਤਾਂ ਮੈਂ ਸੋਚਿਆ ਚਲੋ ਨਵੇਂ ਸਾਲ ਦੇ ਵਿੱਚ ਬੱਚਿਆਂ ਨੂੰ ਇੱਕ ਨਵੀਂ ਜਾਣਕਾਰੀ ਆਪਾਂ ਦੇਣੇ ਆ ਬੇਟਾ। ਅੱਛੀ ਲੱਗੀ ਜਾਣਕਾਰੀ ਬੇਟਾ?
Yes, sir.
Yes sir.
Yes sir.
Okay.
Yes sir.
ਹਾਂਜੀ, ਗੁੱਡ ਈਵਨਿੰਗ ਮਨਪ੍ਰੀਤ, ਕੁਲਵਿੰਦਰ, ਰਾਜਪਾਲ। ਤੇ ਬੇਟਾ ਇਸ ਤਰ੍ਹਾਂ ਹੈ, ਚਲੋ ਇਹ ਤਾਂ ਆਪਣੀ ਇੱਕ ਜਾਣਕਾਰੀ ਦੀ ਗੱਲ ਹੋ ਗਈ ਤੇ ਹੁਣ ਆਪਾਂ ਗੱਲ ਕਰੀਏ ਥੋੜੀ ਪੜ੍ਹਾਈ ਦੀ। ਤੁਹਾਡੇ ਬੇਟਾ ਸਾਰੇ ਹੀ ਜੋ ਹੈ ਕਲਾਸਾਂ ਦੇ, ਕਲਾਸ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਵੀਕਲੀ ਟੈਸਟ ਬੇਟਾ ਸ਼ੁਰੂ ਹਨ ਮੰਡੇ ਤੋਂ। ਔਰ ਜਨਵਰੀ ਤੇ ਫਰਵਰੀ ਬੇਟਾ ਦੋ ਮਹੀਨੇ ਨੇ, ਇਹਨਾਂ ਦੋਨਾਂ ਮਹੀਨਿਆਂ ਦੇ ਵਿੱਚ ਜੋ ਹੈ ਤੁਹਾਡੇ ਸਾਰਾ ਸਿਲੇਬਸ ਜੋ ਹੈ ਉਹਦੀ ਰਿਵੀਜ਼ਨ ਹੋ ਜਾਏਗੀ with the help of weekly test. Okay, ਤਾਂ ਤੁਸੀਂ ਬੇਟਾ ਸਾਰੇ ਹੀ ਬੱਚਿਆਂ ਨੇ ਇਹਨਾਂ ਦੀ ਤਿਆਰੀ ਕਰਨੀ ਹੈ ਔਰ ਇਹ ਜੋ ਟੈਸਟ ਨੇ ਸਾਰੇ ਆਫਲਾਈਨ ਹੋਣਗੇ, ਲਿੰਕ ਵਗੈਰਾ ਕੋਈ ਨਹੀਂ ਆਏਗਾ। ਤੁਸੀਂ ਜੋ ਆਪਣੇ ਐਗਜ਼ਾਮ ਨੇ ਬੇਟਾ, ਬੈਟਰ ਹੈ ਵੀ ਸਕੂਲ ਵਿੱਚ ਦੇ ਕੇ ਆਓ, ਨਹੀਂ ਤਾਂ ਆਪਦਾ ਜੋ ਹੈ ਘਰੋਂ ਲਿਖ ਕੇ ਤੇ ਜੋ ਆਪਣੇ ਜੋ ਵੀ ਤੁਹਾਡੇ ਟੀਚਰਸ ਨੇ ਉਹਨਾਂ ਨੂੰ ਭੇਜ ਸਕਦੇ ਹੈਗੇ ਹੋ, ਜਿਵੇਂ ਵੀ ਤੁਹਾਡੇ ਸਕੂਲ ਟੂ ਸਕੂਲ ਜਿਵੇਂ ਵੀ ਤੁਹਾਡੇ ਟੀਚਰਸ ਬੇਟਾ ਕਹਿੰਦੇ ਨੇ। ਤੇ ਸਾਰਿਆਂ ਨੇ ਬੇਟਾ ਮਿਹਨਤ ਕਰਨੀ ਹੈ, ਤਿਆਰੀ ਕਰਨੀ ਹੈ ਤੇ ਤਾਂ ਹੀ ਜੋ ਹੈ ਆਪਾਂ ਇਸ ਮੁਸ਼ਕਿਲ ਘੜੀ ਦੇ ਵਿੱਚੋਂ ਅੱਗੇ ਲੰਘ ਸਕਾਂਗੇ। ਠੀਕ ਹੈ ਬੇਟਾ ਜੀ?
ਹਾਂਜੀ।
ਔਰ ਆਪਾਂ ਬੇਟਾ ਆਪਣੀ ਕਲਾਸ ਨੌਵੀਂ ਦੀ ਗੱਲ ਕਰੀਏ ਤਾਂ ਤੁਹਾਡੇ ਅਰਥ ਸ਼ਾਸਤਰ ਦੇ ਫਸਟ ਥ੍ਰੀ ਲੈਸਨਸ ਨੇ, ਜਿਨ੍ਹਾਂ ਦਾ ਟੈਸਟ ਤੁਹਾਡਾ ਆਪਣੇ ਸੱਤ ਤਰੀਕ ਨੂੰ ਹੋਣਾ ਬੇਟਾ। ਤੇ ਤੁਹਾਡੀ ਮੈਂ ਕਾਫੀ ਰਿਵੀਜ਼ਨ ਕਰਵਾਤੀ ਹੈ, ਇੱਕ ਲੈਸਨ ਬੇਟਾ ਪੈਂਡਿੰਗ ਹੈ। ਓਕੇ, ਤੇ ਉਹ ਜੋ ਹੈ ਆਪਣਾ ਤੁਹਾਨੂੰ ਮੈਂ ਮੰਡੇ ਨੂੰ ਕਰਵਾ ਦੂੰਗਾ। ਓਕੇ, thank you ਬੇਟਾ।